ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Maan dairy farm ਤੇ। ਜੇ ਕਿਸੇ ਨੇ ਬਈ ਮੇਰੇ ਤੋਂ ਵੀਡੀਓ ਬਣਾਉਣੀ ਆ, ਅਠਾਨਵੇਂ ਸੱਤ ਸੌ ਸਤਾਈ ਛਿਆਹਠ ਛੇ ਸੌ ਇਕਹੱਤਰ। ਅੱਜ ਦੀ ਜਿਹੜੀ ਵੀਡੀਓ ਆਪਾਂ ਪਿੰਡ ਸੇਲਬਰਾਹ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਚੋਂ ਇੱਕ ਤਾਜ਼ੀ ਸੂਈ ਬੂਰੀ ਝੋਟੀ ਦੀ ਵੀਡੀਓ ਕਵਰ ਕਰ ਰਹੇ ਆ। ਬਹੁਤ ਵਧੀਆ ਬਈ ਪਿਓਰ ਬੂਰੀ ਝੋਟੀ ਆ, ਜਿਹਨੂੰ ਤੇਲੀਆ ਬੂਰੀ ਵੀ ਕਿਹਾ ਜਾਂਦਾ। ਮੂੰਹ ਮੱਥੇ ਦੀ ਬਣਤਰ ਚੈੱਕ ਕਰ ਲਓ, ਸਿੰਗਾਂ ਦੀ ਐਨ ਬਿਲਕੁਲ ਜਮਾ ਕੁੰਡੀ ਆ। ਪੰਜ ਸੱਤ ਦਿਨ ਹੋ ਗਏ ਸੂਈ ਨੂੰ ਬਈ। ਦੁੱਧ ਜਮਾ ਐਨ ਤਿਆਰ ਆ, ਗਿਆਰਾਂ ਲੀਟਰ ਬੌਲਾ ਤਿਆਰ ਹੈਗਾ। ਕੁਆਲਿਟੀ ਚੈੱਕ ਕਰ ਲਓ। ਆਜੋ ਬਈ, ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਬੱਚਾ ਮਗਰ ਆ ਗਿਆ ਕੱਟੀ, ਜੈਡ ਬਲੈਕ ਕੱਟੀ ਆ ਬਈ। ਥਣ ਲੇਵੇ ਦੀ ਸਾਫ਼ ਆ ਗਈ, ਤੁਸੀਂ ਆਪਦੀ ਗਾਰੰਟੀ ਨਾਲ ਤਸੱਲੀ ਕਰ ਕੇ ਖਰੀਦ ਸਕਦੇ ਹੋ। ਨੰਬਰ ਆਪਾਂ ਬਾਈ ਦਾ ਵੀਡੀਓ 'ਚ ਚਲਾ ਦਾਂਗੇ, ਅਠਾਨਵੇਂ ਸੱਤ ਸੌ ਸਤਾਹਠ ਬਿਆਸੀ ਤਿੰਨ ਸੌ ਚੁਤਾਲੀ। ਚੈੱਕ ਕਰੋ ਕੁਆਲਿਟੀ ਬਾਈ, ਥਣ ਲੇਵੇ ਦੀ ਜਮਾ ਸਾਫ਼ ਆ, ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ। ਬਾਈ ਕਹਿੰਦਾ ਦੇਣ ਲੈਣ ਵਾਲਾ ਮੁੱਲ ਬਾਈ ਇੱਕ ਲੱਖ ਅਠਾਈ ਹਜ਼ਾਰ ਹੈਗਾ, ਵਿੱਚੋਂ ਮਾਣ ਤਾਨ ਹੋ ਜਾਊਗਾ ਥੋੜ੍ਹਾ ਜਿਹਾ ਬਈ, ਬੱਚੇ ਦਾ ਜ਼ਰੂਰ ਕਰਦੀ ਹੈਗੀ। ਕੁਆਲਿਟੀ ਚੈੱਕ ਕਰ ਲਓ, ਜਮਾ ਐਨ ਪਿਓਰ ਬੂਰੀ ਹੈਗੀ। ਜੇ ਕਿਸੇ ਵੀ ਬਾਈ ਨੂੰ ਪਸੰਦ ਆਉਂਦੀ ਆ, ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਇੱਕ ਵਾਰੀ ਆਪਾਂ ਤੁਹਾਨੂੰ ਵੀਡੀਓ 'ਚ ਧਾਰਾਂ ਮਾਰ ਕੇ ਚੈੱਕ ਕਰਵਾ ਦਾਂਗੇ। ਬਹੁਤ ਟੌਪ ਦੀ ਕੁਆਲਿਟੀ ਵਾਲੀ ਬੂਰੀ ਆ ਬਈ, ਚੈੱਕ ਕਰ ਲਓ। ਜੇ ਕਿਸੇ ਵੀ ਵੀਰ ਨੂੰ ਪਸੰਦ ਆਉਂਦੀ ਆ, ਆਪਦੀ ਤਸੱਲੀ ਕਰ ਲਿਓ, ਦੋ ਡੰਗ ਚਵਾਈ ਕਰਕੇ ਲੈ ਜਿਓ। ਇੱਕ ਵਾਰੀ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਚੈੱਕ ਕਰਵਾ ਦੇਣੇ ਵੀ ਥਣ ਲੇਵੇ ਦੇ ਵੀ ਸਾਫ਼ ਆ। ਨੰਬਰ ਬਾਈ ਦਾ ਹੈਗਾ ਅਠਾਨਵੇਂ ਸੱਤ ਸੌ ਸਤਾਹਠ ਬਿਆਸੀ ਤਿੰਨ ਸੌ ਚੁਤਾਲੀ। ਮੁੱਲ ਇਹ ਬਾਈ ਨੇ ਇੱਕ ਲੱਖ ਅਠਾਈ ਹਜ਼ਾਰ ਰੱਖਿਆ ਹੈਗਾ, ਵਿੱਚੋਂ ਮਾਣ ਤਾਨ ਹੋ ਜਾਊਗਾ। ਜਿਹੜੇ ਵੀ ਵੀਰ ਨੂੰ ਪਸੰਦ ਆਉਂਦੀ ਹੈ, ਕਰ ਲਿਓ ਸੰਪਰਕ। ਆ ਜਾ ਬਾਈ, ਇੱਕ ਵਾਰੀ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ। ਵਧੀਆ ਦੇਖੋ ਮੋਟੀ ਧਾਰ ਆ ਗਈ, ਚੈੱਕ ਕਰ ਲਓ ਬਾਈ। ਬਾਕੀ ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋਗੇ ਕਿਸੇ ਵੀ ਪੱਖ ਤੋਂ, ਦੋ ਡੰਗ ਚਵਾਈ ਕਰ ਲਿਓ। ਪਿੰਡ ਬਾਈ ਦਾ ਹੈਗਾ ਸੇਲਬਰਾਹ, ਤਹਿਸੀਲ ਬਾਈ ਨੂੰ ਰਾਮਪੁਰਾ ਫੂਲ ਪੈ ਜਾਂਦੀ ਹੈ, ਜ਼ਿਲ੍ਹਾ ਬਠਿੰਡਾ ਗਾ। ਕਰ ਲਿਓ ਸੰਪਰਕ। ਧੰਨਵਾਦ ਬਈ।